ਅਦਾਲਤ ਦੇ ਵਿੱਚ ਚੱਲ ਰਹੇ ਕੇਸ ਦੇ ਦੌਰਾਨ ਗੈਰ ਹਾਜ਼ਰ ਰਹਿਣ ਤੇ ਥਾਣਾ ਸਿਟੀ ਪੱਟੀ ਦੀ ਪੁਲਿਸ ਨੇ ਇੱਕ ਵਿਅਕਤੀ ਖਿਲਾਫ ਮਾਮਲਾ ਦਰਜ ਕਰਨ ਤੋਂ ਬਾਅਦ ਉਸ ਨੂੰ ਗ੍ਰਿਫਤਾਰ ਕਰ ਲਿਆ। ਥਾਣਾ ਸਿਟੀ ਪੱਟੀ ਦੇ ਐਸਐਚਓ ਰਣਜੀਤ ਸਿੰਘ ਨੇ ਦੱਸਿਆ ਕਿ ਰਮਨੀਕ ਸਿੰਘ ਪੁੱਤਰ ਬਲਬੀਰ ਸਿੰਘ ਵਾਸੀ ਆਰਬੀ ਅਸਟੇਟ ਲੋਹਾਰਕਾ ਰੋਡ ਅੰਮ੍ਰਿਤਸਰ, ਜਿਸ ਦੇ ਖਿਲਾਫ ਥਾਣਾ ਸਿਟੀ tarn taran ਵਿਖੇ ਵੱਖ-ਵੱਖ ਧਾਰਾਵਾਂ ਦੇ ਤਹਿਤ ਕੇਸ ਦਰਜ ਹੈ ਅਤੇ ਉਸ ਦਾ ਕੇਸ ਚੱਲ ਰਿਹਾ ਅਦਾਲਤ ਦੇ ਵਿੱਚ, ਜਿਸ ਤੇ ਕਿ ਪਰੰਤੂ ਉਕਤ ਵਿਅਕਤੀ ਪੇਸ਼ੀ ਦੌਰਾਨ ਗੈਰ ਹਾਜ਼ਰ ਰਹਿ ਰਿਹਾ ਸੀ, ਤਾਂ ਅਦਾਲਤ ਦੇ ਹੁਕਮਾਂ ਤਹਿਤ ਉਸ ਦੇ ਖਿਲਾਫ ਕੇਸ ਦਰਜ ਕਰਕੇ ਉਸ ਨੂੰ ਗ੍ਰਿਫਤਾਰ ਕਰ ਲਿਆ ਅਤੇ ਅਦਾਲਤ ਦੇ ਵਿੱਚ ਪੇਸ਼ੀ ਕਰਕੇ ਉਸ ਨੂੰ ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ।
ਇੱਕ ਰਮਨੀਕ ਨਾਮਕ ਵਿਅਕਤੀ ਨੇ ਜਿਹਨੂੰ ਪੁ- ਅਹ ਤੁਸੀਂ ਅੰਮ੍ਰਿਤਸਰ ਤੋਂ ਗ੍ਰਿਫਤਾਰ ਕੀਤਾ, ਕੀ ਮਾਮਲਾ ਕੀ ਸੀਗਾ ਜੀ ਇਹਦਾ?
ਹਾਂਜੀ, ਰਮਨੀਕ ਸਿੰਘ ਇਹ ਲੋਹਾਰਕਾ ਰੋਡ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ ਜੀ। ਇਹਦੇ ਖਿਲਾਫ ਪਹਿਲਾਂ ਸਾਡੇ ਕੋਲ ਐਫ ਆਈ ਆਰ ਨੰਬਰ ਦੋ ਸੌ ਅੱਠ ਓਬਲੀਕ ਦੋ ਹਜ਼ਾਰ ਅਠਾਰਾਂ ਅੰਡਰ ਸੈਕਸ਼ਨ ਚਾਰ ਸੌ ਅਠਾਨਵੇਂ, ਚਾਰ ਸੌ ਛੇ ਆਈ ਪੀ ਸੀ ਤਹਿਤ ਮੁਕੱਦਮਾ ਸਾਡੇ ਕੋਲ ਇੱਥੇ ਥਾਣਾ ਪੱਟੀ ਵਿਖੇ ਦਰਜ ਰਜਿਸਟਰ ਹੋਇਆ ਸੀ, ਜਿਹਦੇ ਵਿੱਚ ਇਹਨਾਂ ਦੇ ਮਦਰ ਦੀ ਅਰੈਸਟ ਹੋ ਗਏ ਸੀ ਇਹਨਾਂ ਦੇ ਮਦਰ ਇਸ ਮੁਕੱਦਮੇ ਦੇ ਵਿੱਚ, ਪਰੰਤੂ ਇਹ ਜਿਹੜਾ ਅਰੈਸਟ ਨਾ ਹੋਣ ਕਰਕੇ ਮਾਨਯੋਗ ਅਦਾਲਤ ਵੱਲੋਂ ਇਹਨੂੰ ਪੀਓ ਬਣਾ ਦਿੱਤਾ ਗਿਆ, ਜਿਸ ਸੰਬੰਧ ਵਿੱਚ ਇਹਦੇ ਇਹਨੂੰ ਅਸੀਂ ਫਿਰ ਇਕੱਤੀ ਇੱਕ ਦੋ ਹਜ਼ਾਰ ਚੌਵੀ ਨੂੰ ਅਸੀਂ ਇਹਨੂੰ ਅਹ, ਘੰਟਾ ਘਰ ਚੌਂਕ ਚੋਂ ਇਹਨੂੰ ਅੰਮ੍ਰਿਤਸਰ ਵਿਖੇ ਇਹਨੂੰ ਗ੍ਰਿਫਤਾਰ ਕੀਤਾ ਜੀ ਇਹਨੂੰ।
ਇਹ ਸਰ, ਇਹਨੇ ਡਿਲੇ ਕਿਉਂ ਪਾਈ ਇਹਦੀ ਗ੍ਰਿਫਤਾਰੀ ਦੀ, ਕਿ ਇਹ ਬਾਹਰ ਭੱਜ ਗਿਆ ਜਾਂ ਕਿਸ ਤਰ੍ਹਾਂ ਕੀ ਮਾਮਲਾ?
ਹਾਂਜੀ, ਇਹ ਇਹਨਾਂ ਦੇ ਪਰਿਵਾਰਕ ਮੈਂਬਰਾਂ ਮੁਤਾਬਕ ਇਹ ਸਵੀਡਨ ਵਿਖੇ ਚਲਾ ਗਿਆ ਸੀ, ਜਿਸ ਕਰਕੇ ਫਿਰ ਇਹ ਇਹਦੀ ਇਸ ਮੁਕੱਦਮੇ ਵਿੱਚ ਮੁਕੱਦਮਾ ਨੰਬਰ ਦੋ ਸੌ ਅੱਠ ਬਟਾ ਅਠਾਰਾਂ ਵਿੱਚ ਅਰੈਸਟ ਨਹੀਂ ਪਈ ਤੇ ਮਾਨਯੋਗ ਅਦਾਲਤ ਵੱਲੋਂ ਪੀਓ ਹੋਣ ਕਰਕੇ ਇਹਨੂੰ ਜਿਹੜਾ ਡਿਲੇ ਹੋ ਗਿਆ। ਤੇ ਉਸ ਤੋਂ ਬਾਅਦ ਜਦੋਂ ਇਹ ਇੱਥੇ ਆਇਆ ਤੇ ਅਸੀਂ ਪੁਲਿਸ ਪਾਰਟੀ ਸਾਨੂੰ ਪਤਾ ਲੱਗਾ ਵੀ ਇਹ ਆਪਣੀ ਉਹ ਦੁਕਾਨ ਤੇ ਬੈਠਾ ਹੋਇਆ, ਤੇ ਸਾਡੇ ਵੱਲੋਂ ਫਿਰ ਪੁਲਿਸ ਪਾਰਟੀ ਭੇਜ ਕੇ ਤੇ ਇਹਨੂੰ ਗ੍ਰਿਫਤਾਰ ਕੀਤਾ ਗਿਆ ਜੀ।